ਦੋ ਤਿੰਨ ਦਿਨ ਹੋ ਗਏ ਦੇਖਿਆ ਨਹੀਂ ਤੁਹਾਨੂੰ, ਕਿੱਥੇ ਰਹੇ ਜੀ ਤੁਸੀਂ?
ਯਾਰ ਮੈਂ ਨਾ ਰਿਸ਼ਤੇਦਾਰਾਂ ਦੇ ਗਿਆ ਸੀ, ਰਿਸ਼ਤੇਦਾਰ ਨਾ ਤਿੰਨ ਚਾਰ ਮਹੀਨੇ ਹੋ ਗਏ ਆ ਵੀ ਇੰਗਲੈਂਡ ਚੋਂ ਆਏ ਸੀ ਬਾਹਰੋਂ, ਤੇ ਉਹਨਾਂ ਨੇ ਹੁਣ ਜਾਣਾ ਸੀ ਤੇ ਉਹਨਾਂ ਨੂੰ ਮਿਲਣ ਗਿਲਣ ਗਿਆ ਸੀ।
ਅੱਛਾ ਜੀ। ਹੂੰ ਹੂੰ।
ਤੇ ਇੱਕ ਦਿਨ ਮੈਂ ਪਤੇ ਦੀ ਗੱਲ ਦੱਸਦਾ ਵੀ ਆਪਣੇ ਹੋ ਕੀ ਰਿਹਾ ਯਾਰ ਪੰਜਾਬ 'ਚ।
ਦੱਸੋ ਜੀ।
ਉਹਨਾਂ ਦੇ ਨਾ ਨਿਆਣੇ ਇਹ ਜਾਣੀ ਕਿ ਬਾਹਰ ਪੱਕੇ ਹੀ ਆ ਆਪਣੇ ਬੰਦੇ ਜਿਹੜੇ ਰਿਸ਼ਤੇਦਾਰ ਆ, ਲੁਧਿਆਣੇ ਲਾਗੇ ਆ ਪਿੰਡ।
ਹੂੰ।
ਉਹਨਾਂ ਦੇ ਨਿਆਣੇ ਉਧਰ ਹੀ ਜੰਮੇ ਇਹ ਜੰਮੇ ਆ। ਇੱਕ ਹੈਗਾ ਪੰਜ ਸਾਲ ਦਾ, ਇੱਕ ਹੈਗਾ ਸੱਤ ਕੁ ਸਾਲ ਦਾ। ਤੇ ਉਧਰ ਹੀ ਜੰਮੇ ਤੇ ਉਧਰ ਐਤਕੀ ਉਹਨਾਂ ਨੂੰ ਲੈ ਗਏ, ਕਹਿੰਦੇ ਵੀ ਚਲੋ ਅਸੀਂ ਆਪਦਾ ਪੇਂਡੂ ਸੱਭਿਆਚਾਰ ਦਿਖਾਉਂਦੇ ਆ, ਨਾਲੇ ਵੀ ਇੱਥੇ ਜੰਮੇ ਆ ਤੇ ਇਹ ਪੰਜਾਬੀ ਪੂਬੀ ਸਿੱਖ ਜਾਣਗੇ, ਸ਼ੁਰੂਆਤ ਹੋਊਗੀ ਪੰਜਾਬੀ ਸਿੱਖਣਗੇ। ਤੇ ਇਹਨਾਂ ਦਾ ਪਿੰਡ ਜਿਹੜਾ ਲੁਧਿਆਣੇ ਲਾਗੇ ਆ, ਉਹ ਨਾ ਸਾਰਾ ਹੀ ਪਿੰਡ ਬਾਹਰ ਗਿਆ ਵਾ, ਬਾਹਰਲੇ ਦੇਸ਼ਾਂ 'ਚ ਗਿਆ, ਕੋਈ ਇੰਗਲੈਂਡ, ਕੋਈ ਅਮਰੀਕਾ, ਕੋਈ ਕਿਤੇ ਗਿਆ। ਉੱਥੇ ਹੁਣ ਭਈਏ ਰਹਿੰਦੇ ਆ ਕਿ ਜਿਹੜੇ ਆਪਣੇ ਪੰਜਾਬੀ ਆ ਨਾ, ਇਹ ਆਪਦੀਆਂ ਹਵੇਲੀਆਂ ਦੀਆਂ ਚਾਬੀਆਂ, ਘੜੀਆਂ ਦੀਆਂ ਚਾਬੀਆਂ ਭਈਆਂ ਨੂੰ ਦੇ ਗਏ ਆ। ਤੇ ਉੱਥੇ ਹੁਣ ਭਈਏ ਆਪਦਾ ਜਾਣੀ ਕਿ ਖੇਤੀਬਾੜੀ ਉਹਨਾਂ ਦੀ ਕਰਨ ਡਏ ਆ, ਕੁਛ ਰਹਿਣ ਡਏ ਆ, ਹਾਂ ਘਰ ਦੀਆਂ ਰਾਖੀਆਂ ਕਰਦੇ, ਸਾਫ਼ ਸਫਾਈਆਂ ਕਰਦੇ ਆ।
ਖੁਸ਼ ਹੋਏ ਘਰ ਦੀ ਰਾਖੀ ਕਰਨ ਡਿਆ।
ਤੇ ਉਹ ਤਾਂ ਆਪਦੇ ਨਿਆਣਿਆਂ ਨੂੰ ਲੈ ਕੇ ਆਏ ਵੀ ਇੱਧਰ ਜਾਣੀ ਕਿ ਪੰਜਾਬੀ ਸਿੱਖ ਜਾਣਗੇ, ਇਹਨਾਂ ਨੂੰ ਪਤਾ ਲੱਗੂਗਾ ਬੋਲੀ ਬਾਲੀ ਦਾ, ਪੰਜਾਬੀ ਬੋਲਣ ਡਹਿ ਪੈਣਗੇ। ਉਹ ਜਦੋਂ ਇੱਥੇ ਆਏ ਆ ਤੇ ਇੱਥੇ ਉਹ ਭਈਆਂ ਦੇ ਨਿਆਣੇ ਸੀ, ਆਪਣੇ ਪੰਜਾਬ ਦੇ ਪੰਜਾਬੀ ਨਿਆਣੇ ਤਾਂ ਇੱਥੇ ਘੱਟ ਆ। ਉਹ ਆਸੇ ਪਾਸੇ ਭਈਆਂ ਦੇ ਨਿਆਣੇ ਦਸ ਬਾਰਾਂ ਸੀ, ਇਹ ਵੀ ਦੋ ਨਿਆਣੇ ਉੱਥੇ ਦੋ ਤਿੰਨ ਮਹੀਨੇ ਰਹੇ ਆ ਤੇ ਉਹਨਾਂ ਨਾਲ ਖੇਡਣ ਮੱਲਣ ਡਹਿ ਪਏ ਤੇ ਵੀ ਉੱਦਾਂ ਮਿੱਟੀ ਨਾਲ ਮਿੱਟੀ ਹੋਏ ਰਹਿਣਾ, ਜਿਸ ਤਰ੍ਹਾਂ ਉਹਨਾਂ ਦੇ ਨਿਆਣੇ ਇੱਦਾਂ ਹੀ। ਉਹ ਕਹਿੰਦੇ ਚੱਲ ਖੇਡਣ ਦਾ ਮਿੱਟੀ ਨਾਲ ਹੋਣਗੇ, ਵੀ ਮਿੱਟੀ ਵਾਜਾਂ ਮਾਰਦੀ ਜਿੱਦਾਂ ਵਾ। ਉਹ ਉਹਨਾਂ ਨੇ ਪੰਜਾਬੀ ਤੇ ਕੀ ਸਿੱਖਣੀ ਸੀ, ਜਦੋਂ ਭਈਆਂ ਦੇ ਨਿਆਣਿਆਂ ਨਾਲ ਜਦੋਂ ਦੋ ਕੁ ਤਿੰਨ ਮਹੀਨੇ ਰਹੇ ਆ ਤਾਂ ਉਹ ਹਮਕੋ ਤੁਮਕੋ ਸਿੱਖ ਗਏ। ਉਹ ਪੰਜਾਬੀ ਦਾ ਉਹਨਾਂ ਨੇ ਕੀ ਸਿੱਖਣੀ, ਉਹ ਅਰੇ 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 ਪਾਪਾ, ਅਰੇ ਮੰਮੀ ਇਸ ਤਰ੍ਹਾਂ ਕਹਿਣ ਪਿਆ। ਉਹ ਇੱਕ ਦਿਨ ਨਾ ਉਹ ਕਹਿੰਦੇ ਅਸੀਂ ਇਹਨੂੰ ਕਿਹਾ ਵੀ ਕਿੱਦਾਂ ਵੀ ਤੁਹਾਨੂੰ ਵੀ ਉਹ ਖਾਣ ਜੋ ਉਧਰ ਗਿੱਝੇ ਆ ਵੀ ਬਰਗਰ ਬੁਰਗਰ ਲਿਆਣ ਕੇ ਦਿੰਦੇ, ਕਹਿੰਦੇ ਨਹੀਂ ਹਮ ਤਾਂ ਚਾਵਲ ਦਾਲ ਖਾਏਂਗੇ।
ਉਹ ਤੇਰੀ।
ਨਿਆਣੇ ਵੇਲਾ ਪੰਜਾਬੀਆਂ ਦੇ ਆਪਣੇ ਨੇ। ਤੇ ਉਹ ਕਹਿੰਦੇ ਵੀ ਜਾਣਾ ਹੁਣ, ਅਰੇ ਪਾਪਾ ਹਮ ਨਹੀਂ ਜਾਏਂਗੇ, ਹਮ ਜਹਾਂ ਰਹੇਂਗੇ। ਉਹ ਪੰਜਾਬੀ ਦੀ ਕੀ ਸਿੱਖਣੀ ਆ, ਉਹ ਕਹਿੰਦੇ ਊੜਾ ਐੜਾ, ਕਹਿੰਦੇ ਊੜਾ ਐੜਾ ਨਹੀਂ ਮੈਨੂੰ ਆਉਂਦਾ, ਕਾ ਖਾ ਗਾ ਸੁਣ ਲਾ। ਲੈ ਆਹ ਗੱਲ ਆਪਾਂ ਪੰਜਾਬੀ ਸਾਹਮਣੇ ਹਮਕੋ, ਉਹ ਪੰਜਾਬੀ ਦੇ ਨਿਆਣਿਆਂ ਨੇ ਕੀ ਸਿੱਖਣੀ, ਉਹ ਭਈਆਂ ਦੇ ਰਹਿ ਕੇ ਹਮਕੋ ਤੁਮਕੋ ਸਿੱਖ ਗਏ। ਯਾਰ ਬਚਾਉਣਾ ਚਾਹੀਦਾ, ਨਹੀਂ ਤਾਂ ਹਮਕੋ ਤੁਮਕੋ ਹੀ ਚੱਲੂ ਕੰਮ, ਬੁਰਾ ਹਾਲ।
ਨਹੀਂ ਤੇ ਬੁਰਾ ਹਾਲ ਹੋਣਾ ਜੀ ਇਹ।
ਉਹ ਹਮਕੋ ਤੁਮਕੋ, ਉਹ ਕਹਿੰਦੇ ਕਾ ਖਾ ਕੇ ਸੁਣ ਲਓ, ਅਰੇ ਪਾਪਾ ਹਮ ਨਹੀਂ ਜਾਏਂਗੇ। ਤੇ ਮੈਂ ਕਿਹਾ ਸਿਖਾ ਲਓ ਇੱਕ ਊੜਾ ਐੜਾ ਇਹਨਾਂ ਨੂੰ। ਆਹ ਗੱਲ ਹੋਈ ਯਾਰ।